ਹਾਂਜੀ, ਆਪਾਂ ਜੋ ਲਾਸਟ ਟੌਪਿਕ ਕਰ ਰਹੇ ਸੀਗੇ ਉਹ ਸੀਗਾ ਮਾਤਰਾ ਦੇ ਆਧਾਰ ਤੇ, ਜਿਹਨੂੰ ਆਪਾਂ ਕਿਹਾ ਸੀਗਾ ਮਾਤਰਾ ਦੇ ਆਧਾਰ ਤੇ, ਮੀਨਸ ਵੀ ਬੋਲਣ ਸਮੇਂ ਮਾਤਰਾ ਦੇ ਆਧਾਰ ਤੇ, ਮਾਤਰਾ ਦੇ ਆਧਾਰ ਤੇ ਜਦੋਂ ਆਪਾਂ ਬੋਲਦੇ ਹਾਂ ਤਾਂ ਸਾਹ ਕਿਸ ਟਾਈਮ ਘੱਟ ਲੱਗਦਾ ਹੈ ਤੇ ਕਿਸ ਟਾਈਮ ਤੇ ਜ਼ਿਆਦਾ ਲੱਗਦਾ, ਉਹਨਾਂ ਨੂੰ ਆਪਾਂ ਇਹ ਕਹਿੰਦੇ ਹਾਂ, ਠੀਕ ਹੈ, ਲਘੂ ਸਵਰ। ਤੇ ਸੈਕਿੰਡ ਸੀਗੇ ਦੀਰਘ ਸਵਰ। ਲਘੂ ਸਵਰ ਤੇ ਦੀਰਘ ਸਵਰ। ਜਿਹੜੇ ਲਘੂ ਸਵਰ ਨੇ ਇਹਨਾਂ ਨੂੰ ਹਸਵ ਸਵਰ ਵੀ ਕਿਹਾ ਜਾਂਦਾ, ਯਾਦ ਰੱਖਿਓ, ਹਸਵ ਸਵਰ, ਠੀਕ ਹੈ। ਲਘੂ ਸਵਰ ਨੂੰ ਹਸਵ ਸਵਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਠੀਕ ਹੈ। ਹੁਣ ਆਪਾਂ ਇਹਦੇ ਚ ਕੀ ਕੀਤਾ ਸੀ? ਲਘੂ ਮੀਨਸ ਛੋਟਾ। ਲਘੂ ਮੈਥ ਦੇ ਵਿੱਚ ਵੀ ਪੜ੍ਹਦੇ ਆ, ਲਘੂ ਚਾਪ ਤੇ ਦੀਰਘ ਚਾਪ, ਤਾਂ ਦੀਰਘ ਹੁੰਦਾ ਵੱਡਾ। ਜਿਹੜੇ ਸਵਰਾਂ ਨੂੰ ਬੋਲਣ ਸਮੇਂ ਜਿਹੜੀ ਆਵਾਜ਼ ਘੱਟ ਨਿਕਲਦੀ ਹੈ ਉਹਨੂੰ ਕਿਹਾ ਜਾਂਦਾ ਲਘੂ ਸਵਰ। ਜਿਹਨੂੰ ਬੋਲਣ ਲੱਗਿਆਂ ਆਵਾਜ਼ ਜ਼ਿਆਦਾ ਬਾਹਰ ਨਿਕਲਦੀ ਹੈ ਉਹਨੂੰ ਆਪਾਂ ਕਹਿੰਦੇ ਆ ਜੀ ਦੀਰਘ ਸਵਰ। ਤੇ ਇਹ ਆਪਣੇ ਕੋਲ ਤਿੰਨ ਨੇ ਜੀ ਤੇ ਇਹ ਟੋਟਲ ਨੇ ਸੱਤ। ਜੇ ਪਹਿਲਾਂ ਆਪਾਂ ਗੱਲ ਕਰੀਏ ਆਪਣੇ ਕੋਲ ਸਾਰਣੀ ਕੀ ਹੈ? ਸਾਰਣੀ ਹੈ ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਉਸ ਤੋਂ ਬਾਅਦ ਆਉਂਦਾ ਔਂਕੜ, ਦੁਲੈਂਕੜ, ਉਸ ਤੋਂ ਬਾਅਦ ਲਾਂ, ਦੁਲਾਵਾਂ, ਹੋੜਾ ਤੇ ਕਨੋੜਾ। ਆਹੀ ਚੀਜ਼ਾਂ ਨੇ, ਆਹੀ ਆਪਾਂ ਪੜਿਆ, ਠੀਕ ਹੈ। ਹੁਣ ਇਹ ਵਾਲੀਆਂ ਚੀਜ਼ਾਂ ਤੋਂ ਅੱਗੇ ਇਹਨਾਂ ਨੂੰ ਦੋ ਟਾਈਪਸ ਦੇ ਵਿੱਚ ਵੰਡਿਆ ਹੋਇਆ ਹੈ, ਸਾਹ ਦੇ ਆਧਾਰ ਤੇ ਕਹਿ ਲਓ, ਮਾਤਰਾ ਦੇ ਆਧਾਰ ਤੇ ਕਹਿ ਲਓ। ਲਘੂ ਛੋਟੇ, ਜਿਨ੍ਹਾਂ ਨੂੰ ਬੋਲਣ ਸਮੇਂ ਆਵਾਜ਼ ਘੱਟ ਬਾਹਰ ਨਿਕਲਦੀ ਹੈ ਤੇ ਜਿਨ੍ਹਾਂ ਨੂੰ ਬੋਲਣ ਸਮੇਂ ਜਿਹੜੀ ਆਵਾਜ਼ ਹੈ ਜ਼ਿਆਦਾ ਬਾਹਰ ਨਿਕਲਦੀ ਹੈ। ਤਿੰਨ ਕਿਹੜੇ ਨੇ? ਐੜਾ, ਈੜੀ ਨੂੰ ਸਿਆਰੀ ਤੇ ਊੜੇ ਦੇ ਔਂਕੜ। ਹੁਣ ਇਹਨੂੰ ਯਾਦ ਕਿਵੇਂ ਰੱਖਣਾ ਤੁਸੀਂ? ਇਹ ਟ੍ਰਿਕ ਬਣਾ ਲਓ, ਇਆਉ ਵਰਡ, ਇਆਉ, ਈੜੀ ਨੂੰ ਸਿਆਰੀ, ਊੜਾ ਤੇ ਊੜੇ ਦੇ ਔਂਕੜ, ਇਆਉ ਵਰਡ ਯਾਦ ਰੱਖਣਾ। Sorry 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 sorry, ਗਲਤ ਬੋਲਿਆ ਗਿਆ, ਗਲਤ। ਆਹ ਵਾਲਾ ਜੀ, ਹਾਂਜੀ ਹਾਂਜੀ। ਲਘੂ ਨੂੰ ਕਹਿੰਦੇ ਆ ਹਸਵ ਸਵਰ, ਦੀਰਘ ਨੂੰ ਦੀਰਘ ਹੀ ਕਹਿੰਦੇ ਆ, ਹਸਵ ਸਵਰ, ਕਿਉਂਕਿ ਛੋਟੇ ਨੇ, ਠੀਕ ਹੈ। ਇੱਧਰ ਨੋਟ ਕਰ ਲਿਓ, ਹਸਵ ਸਵਰ।
ਹੁਣ ਆਪਾਂ ਗੱਲ ਕਰ ਰਹੇ ਸੀਗੇ ਵੀ ਆਹ ਵਾਲਾ ਜਿਹੜਾ ਲਘੂ ਸਵਰ ਨੇ, ਹਸਵ ਸਵਰ ਨੇ, ਇਹ ਤਿੰਨ ਹੁੰਦੇ ਨੇ, ਈੜੀ ਨੂੰ ਸਿਹਾਰੀ ਊੜਾ, ਈੜੀ ਨੂੰ ਸਿਹਾਰੀ ਸੌਰੀ ਐੜਾ ਤੇ ਊੜੇ ਔਂਕੜ ਇਉਂ ਹੋ ਗਿਆ। ਹੁਣ ਦੀਰਘ ਸਵਰ ਕਿਹੜੇ ਨੇ ਜੀ? ਈੜੀ ਨੂੰ ਬਿਹਾਰੀ, ਲਾਂ, ਕੰਨਾ, ਦੁਲਾਵਾਂ, ਕਨੋੜਾ, ਹੋੜਾ, ਦੁਲੈਂਕੜ। ਕਲੀਅਰ ਹੋ ਗਿਆ? ਆ ਸੱਤ ਜਿਹੜੀਆਂ ਨੇ, ਤੁਸੀਂ ਆ ਤਿੰਨ ਯਾਦ ਰੱਖੋ, ਆ ਸੱਤ ਤੁਹਾਨੂੰ ਆ ਆਟੋਮੈਟਿਕਲੀ ਆਪਣੇ ਆਪ ਹੀ ਜਿਹੜੀਆਂ ਉਹ ਯਾਦ ਨੇ ਉਹ ਰਹਿਣਗੀਆਂ। ਕਲੀਅਰ ਹੋ ਗਿਆ? ਸਵਰ ਵਾਹਕ ਕੀਤੇ ਸੀ ਆਪਾਂ ਕੱਲ। ਸਵਰ ਵਾਹਕ ਤਿੰਨ ਹੁੰਦੇ ਨੇ, ਯਾਦ ਰੱਖਿਓ। ਜੇ ਗੱਲ ਆ ਜੇ ਧੁਨੀਆਂ ਦੀ, ਧੁਨੀਆਂ ਕਿੰਨੀਆਂ ਹੁੰਦੀਆਂ ਨੇ ਜੀ? ਦਸ। ਉਹ ਦਸ ਧੁਨੀਆਂ ਆਹੀ ਹੁੰਦੀਆਂ ਨੇ, ਕੰਨਾ, ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਂ, ਦੁਲਾਵਾਂ, ਹੋੜਾ ਤੇ ਕਨੋੜਾ। ਕਲੀਅਰ ਹੋ ਗਿਆ ਜੀ? ਹੁਣ ਥੋੜਾ ਜਿਹਾ ਧਿਆਨ ਨਾਲ ਸੁਣਨਾ ਵੀ ਉਦੋਂ ਬਾਅਦ ਆਪਾਂ ਗੱਲ ਕਰਦੇ ਆਂ ਜੀਭ ਦੀ ਉਚਾਈ ਦੇ ਆਧਾਰ ਤੇ ਜੋ ਆਪਾਂ ਸਵਰਾਂ ਦੀ ਵਰਗ ਵੰਡ ਕਰਦੇ ਆਂ। ਆਹ ਨੋਟ ਕਰ ਲਿਆ ਜੀ ਪਹਿਲੇ? ਹੁਣ ਸਵਰਗਾਂ ਸਵਰਾਂ ਦੀ ਜਿਹੜੀ ਹੈ, ਸਵਰਗਾਂ ਦਾ ਨਾਮ ਕਿਉਂ ਆ ਰਿਹਾ, ਸਵਰਾਂ ਦੀ ਵਰਗ ਵੰਡ, ਜੋ ਸਵਰਾਂ ਦੀ ਵਰਗ ਵੰਡ ਹੈ ਉਹਨੂੰ ਤਿੰਨ ਪ੍ਰਕਾਰ ਦੇ ਨਾਲ ਜਿਹੜਾ ਕੀ ਹੈ ਉਹ ਵੰਡਿਆ ਜਾਂਦਾ ਹੈ ਜੀ। ਠੀਕ ਹੈ। ਪਹਿਲਾ ਆਉਂਦਾ ਹੈ ਜੀ ਜੀਭ ਦੀ ਉਚਾਈ ਦੇ ਆਧਾਰ ਤੇ। ਜੀਭ ਦੀ ਸਥਿਤੀ ਕਹਿ ਲਓ, ਉਚਾਈ ਕਹਿ ਲਓ, ਜੀਭ ਦੀ ਸਥਿਤੀ ਦੇ ਆਧਾਰ ਤੇ। ਠੀਕ ਹੈ, ਵੀ ਜੀਭ ਉੱਪਰ ਹੋਏਗੀ, ਨੀਚੇ ਹੋਏਗੀ, ਜੋ ਵੀ ਹੈ। ਠੀਕ ਹੈ। Then ਜੀਭ ਦੀ ਉਚਾਈ ਦੇ ਆਧਾਰ ਤੇ, ਜੀਭ ਦੀ ਉਚਾਈ ਦੇ ਆਧਾਰ ਤੇ ਇਹਦੇ ਵਿੱਚ ਹੋਏਗਾ ਵੀ ਜੀਭ ਅੱਗੇ ਆਏਗੀ, ਸੈਂਟਰ ਦੇ ਵਿੱਚ ਰਹੇਗੀ ਕਿ ਬਿਲਕੁਲ ਪਿੱਛੇ ਚਲੀ ਜਾਏਗੀ। ਇਹਦੇ ਵਿੱਚ ਜੀਭ ਉੱਪਰ ਜਾਏਗੀ, ਅੱਧ ਉੱਪਰ ਜਾਏਗੀ, ਨੀਵੀਂ ਜਾਏਗੀ ਜਾਂ ਅੱਧ ਨੀਵੀਂ ਜਾਏਗੀ ਉਚਾਈ ਦੇ ਆਧਾਰ ਤੇ। ਫਿਰ ਆਉਂਦਾ ਜੀ ਬੁੱਲਾਂ ਦੀ ਸਥਿਤੀ ਦੇ ਆਧਾਰ ਤੇ ਵੀ ਜਿਹੜੇ ਸਵਰਾਂ ਨੂੰ ਬੋਲਣ ਸਮੇਂ ਬੁੱਲਾਂ ਦੀ ਸਥਿਤੀ ਗੋਲ ਰਹਿੰਦੀ ਹੈ ਕਿ ਗੋਲ ਹੈ ਜਿਹੜੀ ਸਥਿਤੀ ਉਹ ਨਹੀਂ ਰਹਿੰਦੀਗੀ, ਬੁੱਲਾਂ ਦੀ ਸਥਿਤੀ ਦੇ ਆਧਾਰ ਤੇ। ਸਭ ਤੋਂ ਪਹਿਲੇ ਆਉਂਦੇ ਨੇ ਜੀ ਆਪਾਂ ਜੀਭ ਦੀ ਸਥਿਤੀ ਦੇ ਆਧਾਰ ਤੇ ਗੱਲ ਕਰੀਏ। ਠੀਕ ਹੈ ਜੀ, ਜੀਭ ਦੀ ਸਥਿਤੀ ਦੇ ਆਧਾਰ ਤੇ ਅਗਰ ਆਪਾਂ ਦੇਖਦੇ ਹਾਂ ਤਾਂ ਜੀਭ ਦੀ ਸਥਿਤੀ ਦੇ ਆਧਾਰ ਤੇ ਸਭ ਤੋਂ ਪਹਿਲਾਂ ਅਗਲੇ ਸਵਰ ਆਉਂਦੇ ਨੇ।
ਅਗਲੇ ਸਵਰ, ਠੀਕ ਹੈ, ਅਗਲੇ ਸਵਰ। ਉਸ ਤੋਂ ਬਾਅਦ ਵਿਚਕਾਰਲੇ, ਜੋ ਆਉਣਗੇ ਵਿਚਕਾਰਲੇ, ਮੀਨਸ ਜਿਨ੍ਹਾਂ ਨੂੰ ਬੋਲਣ ਤੇ ਜੀਭ ਅੱਗੇ ਰਹੇਗੀ, ਜਿਨ੍ਹਾਂ ਨੂੰ ਵਿਚਕਾਰ ਬੋਲਣ ਤੇ ਵਿਚਕਾਰ ਤੇ ਬਿਲਕੁਲ ਪਿੱਛੇ ਬੋਲਣ ਦੇ ਪਿੱਛੇ ਚਲੀ ਜਾਏਗੀ, ਪਿਛਲੇ ਆ ਜਾਣਗੇ। ਕਲੀਅਰ ਹੋ ਗਿਆ? ਹੁਣ ਆਉਂਦਾ ਜੀ ਅਗਲੇ ਸਵਰ ਜਿਹੜੇ ਨੇ ਉਹ ਕਿਹੜੇ ਹੁੰਦੇ ਨੇ? ਅਗਲੇ ਜਿਨ੍ਹਾਂ ਨੂੰ ਬੋਲਣ ਲੱਗਿਆ ਈ, ਏ, ਈ ਹੋ ਗਿਆ, ਈੜੀ ਨੂੰ ਸਿਆਰੀ, ਨਹੀਂ ਨਹੀਂ ਸੌਰੀ ਬਿਆਰੀ, ਈ, ਈ ਨੂੰ ਬੋਲਣ ਲੱਗਿਆ ਜੀਭ ਅੱਗੇ ਆਉਂਦੀ ਹੈ, ਈ, ਏ ਜੀਭ ਅੱਗੇ ਹੈ, ਐ ਫਿਰ ਵੀ ਜੀਭ ਕੀ ਹੈ ਅੱਗੇ। ਆ ਤਿੰਨ ਸਵਰ ਨੇ ਜਿਹੜੇ ਇਹ ਅਗਲੇ ਸਵਰ ਨੇ, ਠੀਕ ਹੈ, ਈ, ਏ, ਐ, ਇਹਨਾਂ ਨੂੰ ਬੋਲ ਕੇ ਦੇਖੋ, ਈ, ਏ, ਐ, ਇਹਨਾਂ ਨੂੰ ਬੋਲਣ ਸਮੇਂ ਜਿਹੜੀ ਜੀਭ ਹੈ ਤੁਹਾਡੀ ਉਹ ਅੱਗੇ ਆਉਂਦੀ ਹੈ। ਕਲੀਅਰ ਹੋ ਗਿਆ? ਹੁਣ ਉਸ ਤੋਂ ਬਾਅਦ ਵਿਚਕਾਰਲੇ ਸਵਰ ਕਿਹੜੇ ਹੋਣਗੇ? ਵਿਚਕਾਰਲੇ ਈ, ਊ, ਅ, ਆ, ਠੀਕ ਹੈ, ਆ ਚਾਰ ਹੋ ਗਏ ਵਿਚਕਾਰਲੇ। ਹੁਣ ਹੋ ਗਏ ਪਿਛਲੇ, ਊ, ਓਕੇ। ਇਹਦੀ ਜਿਹੜੀ ਸਥਿਤੀ ਹੈ ਨਾ ਊੜੇ ਦੇ ਦੁਲੈਂਕੜ, ਇਹ ਵਿਚਕਾਰਲੇ ਤੇ ਪਿਛਲੇ ਸਵਰ ਦੋਨੋਂ ਹੀ ਇਹਦੇ ਚ ਕੰਬਾਈਨ ਦੇ ਜਿਹੜੇ ਮਿਕਸਰ ਨੇ ਜਿਹੜੇ ਉਹ ਮਿਲਦੇ ਨੇ, ਕਿਉਂਕਿ ਇਹ ਡਿਪੈਂਡ ਕਰਦਾ ਹੈ ਬੋਲਣ ਤੇ ਵੀ ਕੋਈ ਪਰਸਨ ਅਗਰ ਬੋਲ ਰਿਹਾ ਤਾਂ ਉਹ ਦਬਾਅ ਜ਼ਿਆਦਾ ਪਾ ਰਿਹਾ ਕਿ ਦਬਾਅ ਘੱਟ ਪਾ ਰਿਹਾ, ਇਹ ਡਿਪੈਂਡ ਕਰਦਾ। ਊ, ਅ, ਓੜਾ ਤੇ ਕਨੋੜਾ, ਠੀਕ ਹੈ। ਆ ਜਿਹੜੇ ਸਵਰਾਂ ਦੀ ਵਰਗ ਵੰਡ ਹੈ ਇਹ ਜੀਭ ਦੀ ਸਥਿਤੀ ਦੇ ਆਧਾਰ ਤੇ ਹੈ। ਜੀਭ ਫਰੰਟ ਤੇ ਰਹੇਗੀ, ਜੀਭ ਬਿਲਕੁਲ ਲਾਸਟ ਚਲੀ ਜਾਏਗੀ ਕਿ ਜੀਭ ਵਿਚਕਾਰ ਰਹੇਗੀ। ਕਲੀਅਰ ਹੋ ਗਿਆ ਵੀ ਜੀਭ ਅੱਗੇ ਜਾਏਗੀ, ਪਿੱਛੇ ਬਿਲਕੁਲ ਜਾਂ ਵਿਚਕਾਰ ਰਹੇਗੀ। ਹੁਣ ਆਉਂਦਾ ਹੈ ਜੀਭ ਦੀ ਉਚਾਈ ਦੇ ਆਧਾਰ ਤੇ। ਉਚਾਈ ਦੇ ਆਧਾਰ ਤੇ ਆਪਾਂ ਵੰਡਦੇ ਹਾਂ ਉੱਚੇ, ਉੱਚੇ ਤੋਂ ਬਾਅਦ ਅੱਧ ਉੱਚੇ, ਅੱਧ ਉੱਚੇ, ਉਸ ਤੋਂ ਬਾਅਦ ਆਉਂਦੇ ਨੇ ਜੀ ਅੱਧ ਨੀਵੇਂ ਜਾਂ ਨੀਵੇਂ, ਪਹਿਲਾਂ ਲਿਖ ਲਓ ਨੀਵੇਂ ਤੇ ਅੱਧ ਨੀਵੇਂ, ਅੱਧੇ ਨੀਵੇਂ।
ਇੱਥੇ ਇੱਕ ਆਊਗਾ, ਹਾਂ ਸੌਰੀ ਦੋ ਵਾਰ ਲਿਖਿਆ ਗਿਆ, ਆਹ ਵਾਲਾ ਇੱਕ ਵਾਰ ਆਊਗਾ ਊ। ਓਕੇ, ਹਾਂ ਤਿੰਨ ਚਾਰ ਚਾਰ ਐਵੇਂ ਦਾ ਯਾਦ ਕਰਕੇ ਰੱਖਿਆ ਹੋਇਆ ਵੀ ਇੱਥੇ ਤਿੰਨ ਆਉਣਗੇ, ਇੱਥੇ ਚਾਰ ਆਉਣਗੇ ਤੇ ਇੱਥੇ ਕੀ ਆਉਣਗੇ ਤਿੰਨ। ਉੱਪਰ ਤੇ ਨੀਚੇ ਵਾਲੇ ਯਾਦ ਰੱਖ ਲਓ, ਵਿਚਕਾਰ ਵਾਲੇ ਆਪਣੇ ਆਪ ਯਾਦ ਹੋ ਜਾਂਦੇ ਨੇ, ਠੀਕ ਹੈ, ਸੌਖੇ ਹੁੰਦੇ ਨੇ। ਅੱਗੇ ਆਉਂਦੇ ਨੇ ਉੱਚੇ, ਅੱਧ ਉੱਚੇ, ਨੀਵੇਂ ਜਾਂ ਅੱਧ ਨੀਵੇਂ, ਠੀਕ ਹੈ ਜੀ। ਉੱਚੇ, ਅੱਧ ਉੱਚੇ, ਨੀਵੇਂ ਜਾਂ ਅੱਧ ਨੀਵੇਂ ਜਿਹੜੇ ਨੇ ਆਉਂਦੇ ਨੇ। ਹੁਣ ਆਉਂਦੇ ਨੇ ਉੱਚੇ ਸਵਰ। ਜਿਹੜੇ ਉੱਚੇ ਸਵਰ ਨੇ ਉਹ ਕਿਹੜੇ ਨੇ ਜੀ? ਈ ਬਿਲਕੁਲ ਊ, ਠੀਕ ਹੈ। ਹੁਣ ਆਉਂਦੇ ਨੇ ਅੱਧ ਉੱਚੇ। ਅੱਧ ਉੱਚਿਆਂ ਦੇ ਵਿੱਚ ਜਿਹੜਾ ਹੈ ਉਹ ਆਉਣਗੇ ਈੜੀ ਨੂੰ ਸਿਹਾਰੀ ਤੇ ਊੜੇ ਦੇ ਔਂਕੜ, ਠੀਕ ਹੈ ਜੀ। ਉਦੋਂ ਬਾਅਦ ਜਿਹੜਾ ਆਏਗਾ ਜੀ ਨੀਵੇਂ ਸਵਰ, ਜਿਹੜੇ ਆਉਣਗੇ ਨੀਵੇਂ, ਠੀਕ ਹੈ। ਹੁਣ ਨੀਵੇਂ ਜਿਹੜੇ ਨੇ ਨਾ ਉਹ ਅੱਧ ਨੀਵੇਂ ਜਿਹੜੇ ਨੇ ਤੇ ਨੀਵੇਂ, ਇਹਨਾਂ ਦੇ ਵਿੱਚ ਥੋੜੀ ਜੀ ਨਾ ਕਨਫਿਊਜ਼ਨ ਸੀ, ਸ਼ਾਇਦ I think ਇੱਕ ਦੋ ਬੁੱਕਸ ਤੋਂ ਚੈੱਕ ਵੀ ਕੀਤਾ ਹੈ ਵੀ ਜਿਹੜਾ ਸਹੀ ਲਿਖਿਆ ਹੋਇਆ ਕਿ ਗਲਤ ਲਿਖਿਆ ਹੋਇਆ। ਤਾਂ ਜਿਹੜੇ ਅੱਧ ਨੀਵੇਂ ਨੇ ਉਹ ਨੇ ਜੀ ਤਿੰਨ। ਅੱਧ ਨੀਵੇਂ ਨੇ ਈੜੀ ਨੂੰ ਸਿਹਾਰੀ, ਐੜਾ ਤੇ ਊੜੇ ਨੂੰ ਹੋੜਾ, ਠੀਕ ਹੈ। ਤੇ ਨੀਵੇਂ ਨੇ ਜਿਹੜੇ ਦੋ ਲਾਵਾਂ, ਕੰਨਾ ਤੇ ਕਨੋੜਾ, ਠੀਕ ਹੈ। ਆ ਇੱਕ ਵਾਰ ਚੈੱਕ ਕਰਨਾ ਵੀ ਤੁਹਾਡੀ ਜੋ ਕਾਪੀਸ ਤੇ ਆ ਉਹ ਸਹੀ ਲਿਖਿਆ ਹੋਇਆ ਪੁਰਾਣੇ ਬੱਚੇ ਇੱਕ ਵਾਰ, ਕਿਉਂਕਿ ਇੱਕ ਵਾਰ ਥੋੜਾ ਜਿਹਾ ਇਹਦੇ ਚ ਨਾ ਕੁਐਸਚਨ ਆਇਆ ਸੀਗਾ ਤੇ ਉਹ ਲਿਖਿਆ ਗਲਤ ਹੋਇਆ ਸੀਗਾ।
ਸਰ, ਬੋਲ ਕੇ ਦੱਸ ਦਈਏ?
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਹਾਂਜੀ ਸਰ, ਮੇਰੇ ਵੀ ਨਾ ਕਾਪੀ ਤੇ ਜਿੱਦਾਂ ਅੱਧ ਅੱਧ ਨੀਵੇਂ ਨੇ ਨਾ ਦੋ ਲਿਖਵਾਏ ਹੋਏ ਸੀ। ਪਰ ਈੜੀ ਤੇ ਲਾਂ ਵਾਲਾ ਮੈਂ ਵੀ ਦੋ ਤਿੰਨ ਕੁਐਸਚਨ ਮਤਲਬ ਕਰੇ ਨੇ ਸੋਲਵ, ਤੇ ਈੜੀ ਤੇ ਲਾਂ ਵੀ ਅੱਧ ਨੀਵੇਂ ਚ ਹੀ ਆਉਂਦਾ।
ਦੇਖੋ ਜਿਹੜੇ ਉੱਚੇ ਨੇ ਨਾ ਉਹ ਈੜੀ ਨੂੰ ਬਿਹਾਰੀ ਊੜੇ ਔਂਕੜ ਹੈ, ਠੀਕ ਹੈ। ਫਿਰ ਆ ਗਿਆ ਅੱਧ ਉੱਚੇ, ਈੜੀ ਨੂੰ ਸਿਹਾਰੀ ਊੜੇ ਇੱਕ ਔਂਕੜ, ਓਕੇ, ਇਹ ਦੁਲੈਂਕੜ ਹੈ। ਜਿਹੜੇ ਨੀਵੇਂ ਨੇ ਨਾ ਉਹ ਤਿੰਨ ਨੇ, ਠੀਕ ਹੈ।
ਐੜੇ ਦੇ ਦੋ ਲਾਵਾਂ ਕੰਨਾ ਤੇ ਕਨੋੜਾ। ਤੇ ਅਰਧ ਨੀਵੇਂ ਨੇ ਜਿਹੜੇ, ਜਿਹਨੂੰ ਅੱਧ ਨੀਵੇਂ ਕਹਿੰਦੇ ਆ, ਲਾਂ, ਮੁਕਤਾ ਤੇ ਕਨੋੜਾ। ਠੀਕ ਹੈ, ਇਹ ਜਿਹੜਾ ਕੀ ਹੈ ਉਹ ਸਹੀ ਹੈ। ਠੀਕ ਹੈ, ਆਹ ਵਾਲਾ ਜਿਹੜਾ ਹੈ ਨਾ ਸਹੀ ਹੈ, ਸ਼ਾਇਦ ਬਾਈ ਮਿਸਟੇਕ ਸ਼ਾਇਦ ਲਿਖਿਆ ਹੋਏਗਾ।
ਸਰ
ਆਹ ਵਾਲਾ ਜਿਹੜਾ ਹੈ ਨਾ ਉਹ ਸਹੀ ਹੈ।
ਸਰ, ਕਾਪੀ ਤੇ ਤਾਂ ਈੜੀ ਦੇ ਲਾਂ ਇਹ ਲਿਖਿਆ ਹੋਇਆ।
ਆਹ ਵਾਲਾ ਤੁਸੀਂ ਦੁਬਾਰਾ
ਸਰ।
ਆ ਇੱਕ ਵਾਰ ਲਿਖ ਲਓ। ਠੀਕ ਹੈ, ਕਈ ਵਾਰੀ ਨਾ ਬਾਈ ਮਿਸਟੇਕ ਇੱਕ ਦੋ ਵਾਰੀ ਮੈਨੂੰ ਐਵੇਂ ਜਿਹਾ ਲੱਗਿਆ ਵੀ ਕੁਐਸਚਨ ਆਏ ਸੀ ਤੇ ਉਹ ਗਲਤ ਹੋ ਗਏ ਸੀਗੇ। ਆ ਦੁਬਾਰਾ ਸਹੀ ਕਰ ਲਓ, ਅਗਰ ਕਿਸੇ ਦੇ ਕੋਈ ਗਲਤ ਲਿਖਿਆ ਹੋਇਆ ਹੈ ਬਾਈ ਚਾਂਸ ਕੁਝ ਵੀ ਹੈ ਤਾਂ ਉਹ ਕਰ ਲਓ ਜੀ ਸਹੀ। ਠੀਕ ਹੈ ਜੀ, ਚਲੋ ਅੱਗੇ ਤਾਂ ਫਿਰ ਸੌਖਾ ਹੀ ਹੈ, ਗੁਲਾਈਦਾਰ ਤੇ ਗੁਲਾਈ ਰਹਿਤ। ਗੁਲਾਈਦਾਰ ਤੇ ਗੁਲਾਈ ਰਹਿਤ। ਗੁਲਾਈਦਾਰ ਔਰ ਗੁਲਾਈ ਰਹਿਤ। ਜਿਹੜੇ ਗੁਲਾਈਦਾਰ ਨੇ ਮੀਨਸ ਜਿਨ੍ਹਾਂ ਨੂੰ ਸਵਰਾਂ ਨੂੰ ਬੋਲਣ ਸਮੇਂ ਮੂੰਹ ਗੋਲ ਰਹਿੰਦਾ ਹੈ, ਤਾਂ ਉਹ ਹੋ ਗਿਆ ਊੜੇ ਵਾਲੇ ਸਾਰੇ ਹੋ ਜਾਣਗੇ ਜੀ ਔਂਕੜ, ਦੁਲੈਂਕੜ, ਹੋੜਾ ਤੇ ਕਨੋੜਾ। ਆ ਤਿੰਨ ਚਾਰ ਹੋ ਗਏ, ਚਾਰ ਇਹ ਹੋ ਗਏ ਤੇ ਬਾਕੀ ਕਿੰਨੇ ਰਹਿ ਗਏ ਜੀ? ਛੇ ਰਹਿ ਗਏ। ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਲਾਂ, ਦੋਲਾਵਾਂ। ਨੋਟ ਕਰੋ ਜੀ, ਉਸ ਤੋਂ ਬਾਅਦ ਅੱਗੇ ਆਪਾਂ ਚੱਲਦੇ ਹਾਂ। ਕਰ ਲਿਆ ਜੀ ਨੋਟ? ਉਸ ਤੋਂ ਬਾਅਦ ਤਾਂ ਬਸ ਸੌਖੇ ਨੇ ਜੀ, ਅੱਗੇ ਆ ਜਾਣਗੇ ਵਿਅੰਜਨ ਤੇ ਵਿਅੰਜਨਾਂ ਤੋਂ ਬਾਅਦ ਤਾਂ ਫਿਰ ਜਲਦੀ ਲਿਖੋ ਜੀ, ਉਸ ਤੋਂ ਬਾਅਦ ਆਪਾਂ ਅੱਗੇ ਵੀ ਕਰਨਾ ਹੈ। ਚਲੋ ਜੀ, ਨੈਕਸਟ। ਹੁਣ ਇਹ ਤਾਂ ਹੋ ਗਿਆ ਜੀ ਸਵਰ। ਸਵਰਾਂ ਨੂੰ ਆਪਾਂ ਵੰਡਤਾ ਜੀ, ਸਾਰੇ ਜੋ ਵੀ ਪਾਰਟਸ ਨੇ ਉਚਾਈ ਦੇ ਮਾਤਰਾ ਦੇ ਆਧਾਰ ਤੇ ਸਾਰੇ ਤਰੀਕੇ ਨਾਲ ਵੰਡਤਾ ਵੀ ਸਵਰਾਂ ਦੀ ਵਰਗ ਵੰਡ ਹੈ ਜੋ ਕਰਤੀ, ਦੀਰਘ ਨੇ, ਠੀਕ ਹੈ, ਖੰਡੀ ਨੇ, ਅਖੰਡੀ ਨੇ, ਸਾਰਾ ਕੁਝ ਜੋ ਡਿਵਾਈਡੇਸ਼ਨ ਹੈ ਉਹ ਕਰਤੀ। ਚਲੋ ਹੁਣ ਆਉਂਦੇ ਨੇ ਆਪਣੇ ਕੋਲ ਮੇਨ ਟੌਪਿਕ ਹੈ ਜੀ ਵਿਅੰਜਨ। ਜੋ ਅੱਗੇ ਟੌਪਿਕ ਆਉਂਦਾ ਆਪਣੇ ਕੋਲ ਵਿਅੰਜਨ। ਹੁਣ ਵਿਅੰਜਨ ਉਹ ਹੁੰਦੇ ਨੇ ਜੀ ਜਿਨ੍ਹਾਂ ਨੂੰ ਬੋਲਣ ਸਮੇਂ ਰੁਕਾਵਟ ਆਉਂਦੀ ਹੈ, ਠੀਕ ਹੈ, ਬੋਲਣ ਸਮੇਂ ਰੁਕਾਵਟ, ਜਾਂ ਇਹ ਕਹਿ ਲਓ ਵੀ ਜਿਹੜੇ ਅੱਖਰਾਂ ਨੂੰ ਆਪਾਂ ਬੋਲਦੇ ਹਾਂ ਤਾਂ ਉਹਨਾਂ ਦੀ ਜਿਹੜੀ ਬੋਲਣ ਸਮੇਂ ਹਵਾ ਹੈ ਉਹ ਫੇਫੜਿਆਂ ਤੋਂ ਬਾਹਰ ਰੁਕ ਕੇ ਆਉਂਦੀ ਹੈ, ਉਹਨਾਂ ਨੂੰ ਆਪਾਂ ਵਿਅੰਜਨ ਹੈ ਜਿਹੜੇ ਉਹ ਕਹਿੰਦੇ ਆ, ਠੀਕ ਹੈ, ਵੀ ਉਹਨਾਂ ਨੂੰ ਆਪਾਂ ਕੀ ਕਹਿੰਦੇ ਆ, ਉਹ ਵਿਅੰਜਨ ਕਹਿੰਦੇ ਆ। ਠੀਕ ਹੈ ਜੀ। ਤਾਂ ਵਿਅੰਜਨਾਂ ਦੇ ਵਿੱਚ ਪਹਿਲਾਂ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਜੀ ਵੀ ਵਿਅੰਜਨ ਹੁੰਦੇ ਕਿੰਨੇ ਨੇ। ਸਵਰ ਹੋ ਗਿਆ ਤਿੰਨ, ਵਿਅੰਜਨ ਕਿੰਨੇ ਰਹਿ ਗਏ? ਅਠੱਤੀ। ਵਿਅੰਜਨ ਕਿੰਨੇ ਹੁੰਦੇ ਨੇ ਜੀ? ਅਠੱਤੀ। ਤੇ ਸਵਰ ਕਿੰਨੇ ਹੋ ਗਏ ਆਪਣੇ ਕੋਲ? ਤਿੰਨ। ਤੇ ਟੋਟਲ ਕਿੰਨੇ ਹੋ ਗਏ? ਇਕਿਆਲੀ। ਠੀਕ ਹੈ, ਆਪਣੇ ਜੋ ਪੰਜਾਬੀ ਦੀ ਵਰਣਮਾਲਾ ਉਹਦੇ ਚ ਟੋਟਲ ਕਿੰਨੇ ਅੱਖਰ ਨੇ ਜੀ? ਇਕਿਆਲੀ ਅੱਖਰ ਨੇ। ਠੀਕ ਹੈ, ਕਲੀਅਰ ਹੋ ਗਿਆ। ਹੁਣ ਆਪਾਂ ਲਿਖਦੇ ਹਾਂ ਜੀ ਊੜਾ, ਠੀਕ ਹੈ। ਵਿਅੰਜਨ ਉਹ ਹੁੰਦੇ ਨੇ ਜੀ ਜਿਨ੍ਹਾਂ ਨੂੰ ਬੋਲਣ ਸਮੇਂ ਰੁਕਾਵਟ ਹੁੰਦੀ ਹੈ। ਰੁਕਾਵਟ ਇਨ ਦਾ ਸੈਂਸ ਆਫ ਆਪਾਂ ਗੱਲ ਕਰੀਏ ਵੀ ਮੈਂ ਬੋਲ ਰਿਹਾ ਸੱਸਾ, ਤਾਂ ਆਵਾਜ਼ ਇੱਕ ਵਾਰੀ ਰੁਕ ਕੇ ਬਾਅਦ ਚ ਮੂੰਹ ਦੇ ਵਿੱਚੋਂ ਬਾਹਰ ਨਿਕਲੀ ਆ ਹਾ ਹਾ। ਜੇ ਮੈਂ ਬੋਲ ਰਿਹਾ ਐੜਾ, ਊੜਾ, ਈੜੀ, ਤਾਂ ਇਹਨਾਂ ਨੂੰ ਬੋਲਣ ਸਮੇਂ ਜਿਹੜੀ ਹਵਾ ਹੈ ਉਹ ਬੇਰੋਕ ਬਾਹਰ ਨਿਕਲਦੀ ਹੈ, ਤੇ ਜਦੋਂ ਆਪਾਂ ਬੋਲਦੇ ਹਾਂ ਵਿਅੰਜਨ, ਇਹਨਾਂ ਦੇ ਸਮੇਂ ਜਿਹੜੀ ਆਵਾਜ਼ ਹੈ ਉਹ ਰੁਕ ਕੇ ਬਾਹਰ ਆਉਂਦੀ ਹੈ। ਬਸ ਆਹੀ ਚੀਜ਼ ਤੁਹਾਨੂੰ ਮੈਂ ਦੱਸੀ ਹੈ। ਕਲੀਅਰ ਹੋ ਗਿਆ? ਚਲੋ ਜੀ, ਇਕਿਆਲੀ ਅੱਖਰ ਟੋਟਲ ਹੁੰਦੇ ਨੇ ਜੀ, ਵਿਅੰਜਨ ਹੁੰਦੇ ਨੇ ਅਠੱਤੀ ਤੇ ਸਵਰ ਹੁੰਦੇ ਨੇ ਤਿੰਨ, ਜਾਂ ਸਵਰ ਵਾਹਕ ਕਹਿ ਲਓ ਤਾਂ ਜ਼ਿਆਦਾ ਬੈਟਰ ਹੈ, ਸਵਰ ਵਾਹਕ। ਚਲੋ ਵੀ ਊੜਾ ਆੜਾ ਲਿਖਾਇਓ ਮਾੜਾ ਜਿਹਾ। ਨਾਲ ਨਾਲ ਲਿਖਣਾ ਵੀ ਹੈ ਤੁਸੀਂ ਵੀ, ਨਾਲ ਨਾਲ ਲਿਖਣਾ ਵੀ ਹੈ ਤੁਸੀਂ। ਜਵਾਕਾਂ ਨੂੰ ਐਂ ਹੀ ਕਰਾਉਣਾ ਹੈ, ਪਰਵਾਹ ਨਾ ਕਰੋ। ਤੁਸੀਂ ਉੱਥੇ ਕਹਿਣਾ ਵੀ ਜਵਾਕ ਪੜ੍ਹਦੇ ਨੀ ਗੇ, ਤੇ ਆਹ ਹੀ ਚੀਜ਼ਾਂ ਕਰਾਉਣੀਆਂ ਨੇ ਉੱਥੇ। ਟੈਂਕਾ, ਠੱਠਾ, ਡੱਡਾ, ਟੱਡਾ, ਨਾਣਾ। ਉਸ ਤੋਂ ਬਾਅਦ ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਪੱਬਾ ਤੇ ਮੰਮਾ, ਯਈਆ, ਰਾਰਾ, ਲੱਲਾ, ਵਾਵਾ, ਡਾੜਾ। ਫਿਰ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਤੇ ਲੱਲੇ ਪੈਰ ਬਿੰਦੀ। ਠੀਕ ਹੈ, ਤਾਂ ਇਹ ਨੇ ਜੀ ਆਪਣੇ ਕੋਲ ਪੰਜਾਬੀ ਵਰਣਮਾਲਾ ਦਾ ਊੜਾ ਆੜਾ। ਠੀਕ ਹੈ, ਇਹ ਆਉਣਾ ਚਾਹੀਦਾ ਤੁਹਾਨੂੰ ਵੀ, ਕਿਉਂਕਿ ਪੰਜਾਬੀ ਦਾ ਪੇਪਰ ਦੇਣ ਜਾ ਰਹੇ ਹਾਂ, ਇਹ ਨਹੀਂ ਪਤਾ ਵੀ ਆਪਾਂ ਨੂੰ ਇਹ ਹੀ ਨਾ ਆਉਂਦਾ ਏ। ਇਹ ਤੁਹਾਨੂੰ ਆਉਣਾ ਚਾਹੀਦਾ ਸਾਰਿਆਂ ਨੂੰ। ਹੋ ਗਿਆ ਯਾਦ ਸਾਰਿਆਂ ਨੂੰ? ਚਲੋ ਜੀ, ਹੁਣ ਇਸ ਤੋਂ ਬਾਅਦ ਆਪਾਂ ਕਰਨਾ ਜੀ ਇਹਦਾ ਜੋ ਹੈ ਇੱਕ ਇੱਕ ਉਹ ਨੰਬਰ ਆ ਜਾਊਗਾ, ਭਰਤੀ ਦਾ ਹੋ ਲੈਣ ਦੋ, ਨੰਬਰ ਵੀ ਆ ਜਾਊਗਾ, ਸਾਰੇ ਲਵਾ ਦਿਆਂਗੇ।
ਹੁਣ ਇਹਦੇ ਵਿੱਚ ਜੋ ਆ ਤਿੰਨ ਨੇ, ਇਹ ਨੇ ਸਵਰ ਵਾਹਕ। ਆ ਕੀ ਨੇ ਜੀ? ਸਵਰ ਵਾਹਕ। ਠੀਕ ਹੈ, ਆ ਤਿੰਨ ਕੀ ਨੇ? ਸਵਰ ਵਾਹਕ। ਉਸ ਤੋਂ ਬਾਅਦ ਜਿਹੜੇ ਨੇ ਇਹ ਸਾਰੇ ਕੀ ਨੇ ਜੀ? ਜੋ ਵਿਅੰਜਨ ਨੇ, ਜਿਨ੍ਹਾਂ ਦੇ ਵਿੱਚ ਆ ਪੰਜ ਨੇ। ਤੁਸੀਂ ਵੀ ਐਵੇਂ ਹੀ ਜਿਹੜਾ ਕੀ ਹੈ ਉਹ ਬਣਾਉਣਾ ਹੈ ਕਾਪੀ ਤੇ। ਆਹ ਕੀ ਨੇ ਜੀ? ਅਨੁਨਾਸਕੀ ਵਿਅੰਜਨ। ਹੁਣ ਅਨੁਨਾਸਕੀ ਵਿਅੰਜਨ ਕਿਹੜੇ ਹੁੰਦੇ ਨੇ ਜੀ? ਅਨੁਨਾਸਕੀ ਵਿਅੰਜਨ ਉਹ ਵਿਅੰਜਨ ਹੁੰਦੇ ਨੇ ਜਿਨ੍ਹਾਂ ਨੂੰ ਬੋਲਣ ਸਮੇਂ ਆਵਾਜ਼ ਨੱਕ ਦੇ ਵਿੱਚੋਂ ਬਾਹਰ ਹੈ ਜਿਹੜੀ ਉਹ ਨਿਕਲਦੀ ਹੈ, ਉਹਨਾਂ ਨੂੰ ਆਪਾਂ ਕਹਿੰਦੇ ਆ ਅਨੁਨਾਸਕੀ ਵਿਅੰਜਨ। ਠੀਕ ਹੈ ਜੀ। ਫਿਰ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਵੀ ਜਿਹੜਾ ਆਹ ਵਾਲੇ ਨੇ ਵੀ ਆ ਪਹਿਲੀ ਲਾਈਨ ਨੂੰ ਕੀ ਕਹਿੰਦੇ ਆ, ਦੂਜੀ ਨੂੰ, ਤੀਜੀ ਨੂੰ, ਚੌਥੀ ਨੂੰ, ਪੰਜਵੀਂ, ਛੇਵੀਂ, ਸੱਤਵੀਂ ਤੇ ਉਦੋਂ ਬਾਅਦ ਪਹਿਲੀ ਲਾਈਨ ਹੈ ਜਿਹੜੀ, ਇਹਨੂੰ ਆਪਾਂ ਜ਼ਿਆਦਾਤਰ ਤਾਂ ਵੈਸੇ ਮੁੱਖ ਵਰਗ ਦੇ ਨਾਲ ਹੀ ਰਿਪਰੈਜ਼ੈਂਟ ਕਰਦੇ ਹਾਂ, ਪਰ ਕਈ ਵਾਰ ਕੀ ਹੁੰਦਾ ਵੀ ਮੁੱਢਲੀ ਟੋਲੀ ਵੀ ਕਿਹਾ ਜਾਂਦਾ, ਕਿਉਂਕਿ ਮੁੱਖ ਨੂੰ ਹੀ ਆਪਾਂ ਮੁੱਢਲੀ ਟੋਲੀ ਦੇ ਨਾਂ ਨਾਲ ਵੀ ਕਹਿੰਦੇ ਆ। ਮੁੱਖ ਹੈ, ਮੁੱਢਲੀ ਹੈ, ਤਾਂ it means ਉਹ ਸ਼ੁਰੂਆਤੀ ਵੀ ਹੈ। ਤਾਂ ਇਹ ਸਾਰੇ ਨਾਮ ਹੀ ਆਪਾਂ ਲੈ ਸਕਦੇ ਹਾਂ, ਕੋਈ ਇਹਦੇ ਚ ਹੈ ਨੀਗਾ ਵੀ ਇਹ ਨਾਮ ਦਾ ਕੋਈ ਅਲੱਗ ਮੀਨਿੰਗ ਹੋਏ। ਸਾਰਿਆਂ ਨੂੰ ਜਿਹੜੇ ਪਹਿਲੀ ਲਾਈਨ ਉਹਨੂੰ ਮੁੱਖ ਵਰਗ, ਮੁੱਢਲੀ, ਸ਼ੁਰੂਆਤੀ ਟੋਲੀ ਸਾਰਾ ਹੀ ਕਿਹਾ ਜਾਂਦਾ ਹੈ। ਫਿਰ ਆਉਂਦਾ ਜੀ ਕ ਵਰਗ, ਕੱਕਾ ਵਰਗ, ਫਿਰ ਚ ਵਰਗ, ਟ ਵਰਗ, ਤ ਵਰਗ, ਪ ਵਰਗ। ਉਸ ਤੋਂ ਬਾਅਦ ਇੱਥੇ ਰੁਕਣਾ ਹੁਣ। ਇਹ ਪਹਿਲਾਂ ਹੁੰਦਾ ਸੀਗਾ ਜੀ ਅੰਤਿਮ ਵਰਗ, ਠੀਕ ਹੈ, ਇਹ ਕਿਉਂਕਿ ਲਾਸਟ ਲਾਈਨ ਸੀ ਤੇ ਇਹਨੂੰ ਆਪਾਂ ਅੰਤਿਮ ਵਰਗ ਕਹਿੰਦੇ ਆ। ਤੇ ਆਹ ਜਿਹੜਾ ਨਵਾਂ ਹੈ ਜੀ, ਛੇ ਅੱਖਰ ਜੁੜੇ ਨੇ, ਇਹ ਹੈ ਨਵੀਨ ਵਰਗ। ਠੀਕ ਹੈ, ਨਵੀਨ ਕੀ ਹੁੰਦਾ ਹੈ? ਨਵੀਨ ਮੀਨਸ ਨਵਾਂ, ਕੋਈ ਚੀਜ਼ ਹੋਣੀ ਨਵੀਂ। ਤੇ ਜਿਹੜੇ ਆ ਅੱਖਰ ਨੇ ਜੀ, ਇਹਨਾਂ ਅੱਖਰਾਂ ਦੇ ਵਿੱਚੋਂ ਆ ਜਿਹੜੇ ਪੰਜ ਅੱਖਰ ਨੇ, ਸੱਸੇ ਪੈਰ, ਖੱਖੇ ਪੈਰ, ਗੱਗੇ ਪੈਰ, ਜੱਜੇ ਪੈਰ ਬਿੰਦੀ ਤੇ ਫੱਫੇ ਪੈਰ ਬਿੰਦੀ, ਇਹ ਅੱਖਰ ਆਪਾਂ ਲੈਣੇ ਜੀ ਫਾਰਸੀ ਤੇ ਅਰਬੀ ਭਾਸ਼ਾ ਤੋਂ। ਠੀਕ ਹੈ, ਯਾਦ ਰੱਖਣਾ, ਫਾਰਸੀ ਤੇ ਅਰਬੀ ਭਾਸ਼ਾ ਤੋਂ ਲੈ ਗਏ ਹਨ। ਠੀਕ ਹੈ, ਆ ਪੰਜ ਅੱਖਰ ਕਿੱਥੋਂ ਲੈਣੇ ਆਪਾਂ? ਫਾਰਸੀ ਐਂਡ ਅਰਬੀ ਭਾਸ਼ਾ ਤੋਂ। ਠੀਕ ਹੈ, ਤੇ ਇਹਦੇ ਵਿੱਚੋਂ ਲੱਲੇ ਪੈਰ ਬਿੰਦੀ ਜਿਹੜੀ ਹੈ ਕਿਹਨਾਂ ਦੀ ਦੇਣ ਹੈ? ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਦੇਣ ਹੈ।
ਕਲੀਅਰ ਹੋ ਗਿਆ ਵੀ ਪੰਜ ਅੱਖਰ ਕਿਹੜੇ ਨੇ ਆਪਣੇ ਪੰਜਾਬੀ ਵਰਣਮਾਲਾ ਦੇ ਵਿੱਚ? ਉਹ ਕਿਹੜੇ ਨੇ ਜੀ? ਫਾਰਸੀ ਤੇ ਅਰਬੀ ਦੇ ਨੇ, ਤੇ ਇੱਕ ਜਿਹੜਾ ਹੈ ਉਹ ਕਿਹੜਾ ਆਪਣੇ ਕੋਲ ਜੀ? ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਹੈ। ਕਲੀਅਰ ਹੋ ਗਿਆ। ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਅੱਗੇ, ਤਾਂ ਇਹਨਾਂ ਦੀ ਸਪੀਕਿੰਗ, ਜੋ ਇਹਨਾਂ ਦੀ ਲੈਂਗੁਏਜ ਹੈ, ਉਹ ਕਿਵੇਂ ਕਿਵੇਂ ਆਏਗੀ। ਹੁਣ ਥੋੜਾ ਜਿਹਾ ਆਪਾਂ ਹੋਰ ਗੱਲ ਕਰੀਏ ਵੀ ਇਹਨਾਂ ਨੂੰ ਵੰਡਿਆ ਕਿੰਨਾ ਕਿੰਨੇ ਵਰਗਾਂ ਦੇ ਵਿੱਚ ਹੋਇਆ। ਦੋ ਤਰੀਕੇ ਦੇ ਹੁੰਦੇ ਨੇ ਕੁਐਸਚਨ, ਇੱਥੇ ਵੀ ਧਿਆਨ ਰੱਖਣਾ ਵੀ ਵਰਗ ਕਿੰਨੇ ਨੇ ਗਿਣੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਜੇ ਤਾਂ ਕਹਿਣ ਪੰਜਾਬੀ ਵਰਣਮਾਲਾ ਦੇ ਵਿੱਚ ਵਰਗ ਕਿੰਨੇ ਨੇ, ਵਰਗ ਮੀਨਸ ਆ ਵਾਲੀਆਂ ਲਾਈਨਾਂ ਕਿੰਨੀਆਂ ਨੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਤੇ ਅੱਠ। ਵਰਗ ਕਿੰਨੇ ਨੇ ਪੰਜਾਬੀ ਵਰਣਮਾਲਾ ਦੇ ਵਿੱਚ? ਅੱਠ ਵਰਗ ਨੇ। ਹੁਣ ਇੱਥੇ ਸੁਣਿਓ ਧਿਆਨ ਨਾਲ, ਜੇ ਉਹ ਕਹਿਣ ਮੂਲ ਵਰਗ ਕਿੰਨੇ ਨੇ ਪੰਜਾਬੀ ਵਰਣਮਾਲਾ ਦੇ ਵਿੱਚ, ਮੂਲ ਵਰਗ ਕਿੰਨੇ ਨੇ? ਮੂਲ ਸ਼ਬਦ ਦਾ ਅਰਥ ਹੁੰਦਾ ਹੈ ਜਿਹੜੀ ਚੀਜ਼ ਸਟਾਰਟਿੰਗ ਤੋਂ ਸੀ, ਜਿਹੜੀ ਚੀਜ਼ ਸਟਾਰਟਿੰਗ ਤੋਂ ਇੱਕ ਚੀਜ਼ ਬਣੀ ਹੈ। ਆਹ ਵਾਲੀ ਲਾਈਨ ਸਟਾਰਟਿੰਗ ਤੋਂ ਨਹੀਂ ਬਣੀ, ਬਾਅਦ ਦੇ ਵਿੱਚ ਐਡ ਕੀਤੇ ਗਏ ਨੇ। ਤਾਂ ਮੂਲ ਵਰਗ ਕਿੰਨੇ ਆ ਜਾਣਗੇ? ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਇੱਥੇ ਗਲਤੀ ਨਾ ਕਰਨਾ ਅੱਠ ਲਾਉਣ ਦੀ। ਉਹਨਾਂ ਨੇ ਵਰਡ ਨਾਲ ਪਾਇਆ ਪੰਜਾਬੀ ਵਰਣਮਾਲਾ ਦੇ ਵਿੱਚ ਮੂਲ ਵਰਗ ਕਿੰਨੇ ਸੀ ਜਾਂ ਕਿੰਨੇ ਹਨ। ਮੂਲ, ਮੂਲ ਮੀਨਸ ਕੋਈ ਚੀਜ਼ ਸਟਾਰਟਿੰਗ ਤੋਂ ਹੋਣਾ, ਕੋਈ ਚੀਜ਼ ਆਰੰਭਿਕ ਟਾਈਮ ਤੋਂ, ਜਿਸ ਟਾਈਮ ਤੇ ਉਹ ਸ਼ੁਰੂ ਹੋਈ ਹੈ, ਤਾਂ ਸ਼ੁਰੂ ਜਿਸ ਟਾਈਮ ਤੇ ਹੋਈ ਹੈ। ਠੀਕ ਹੈ, ਕਲੀਅਰ ਹੋ ਗਿਆ। ਨਵੀਨ ਵਰਗ ਦੇ ਅੰਡਰ ਕੁਐਸਚਨ ਆ ਜੇ ਕਿੰਨੇ ਨੇ ਜੀ? ਛੇ ਅੱਖਰ ਨੇ। ਅੰਤਿਮ ਵਰਗ ਦੇ ਵਿੱਚ ਫਿਰ ਜਿਹੜਾ ਰਾਰਾ ਅੱਖਰ ਹੈ ਜੀ, ਰਾਰਾ ਅੱਖਰ ਇਹ ਹੈ ਕੰਬਵਾਂ, ਕੰਬਵਾਂ ਜਾਂ ਇੰਗਲਿਸ਼ ਦੇ ਵਿੱਚ ਇਹਨੂੰ ਆਪਾਂ ਕਹਿੰਦੇ ਆ ਟ੍ਰਿਲ। ਠੀਕ ਹੈ, ਟ੍ਰਿਲ ਹੋ ਗਿਆ। ਡਾੜਾ ਜਿਹੜਾ ਹੈ ਉਹ ਫਟਕਵਾਂ ਹੈ ਜੀ, ਡਾੜਾ ਫਟਕਵਾਂ ਜਾਂ ਜਿਹਨੂੰ ਆਪਾਂ ਫਲੌਪ ਵੀ ਇੰਗਲਿਸ਼ ਦੇ ਵਿੱਚ ਕਹਿੰਦੇ ਆ। ਐਵੇਂ ਹੀ ਹਾਹਾ ਵਰਗ ਹੈ ਜੀ, ਹਾਹੇ ਵਰਗ ਨੂੰ ਜਿਹੜਾ ਕੀ ਹੈ ਉਹ ਗਲੋਟਨ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਸੁਰ ਯੰਤਰੀ ਕਹਿੰਦੇ ਆ।
ਜਿਹਨੂੰ ਆਪਾਂ ਗਲੋਟਨ ਵਰਡ ਕਹਿੰਦੇ ਆ। ਇਹ ਗਲੋਟਨ ਵਰਡ ਹੈ, ਸੁਰ ਯੰਤਰੀ ਹੈ। ਠੀਕ ਹੈ, ਅੱਜ ਆਹੀ ਕਰੋ। ਇਸ ਤੋਂ ਬਾਅਦ ਜਿਹੜਾ ਨੈਕਸਟ ਹੈ, ਉਹ ਆਪਾਂ ਕਰਾਂਗੇ ਜੀ ਨੈਕਸਟ ਲੈਕਚਰ ਦੇ ਵਿੱਚ।